ਅੱਜ ਘੱਟੋ ਘੱਟ ਸਾਧ ਸੰਗਤ ਹਰ ਇੱਕ ਮਨੁੱਖ, ਚਾਹੇ ਉਹ ਸਿੱਖ ਹੈ ਚਾਹੇ ਨੌਨ ਸਿੱਖ ਹੈ, ਜਪਜੀ ਸਾਹਿਬ ਦਾ ਪਾਠ ਤੇ ਕਰਦਾ ਹੈ ਨਾ। ਤੇ ਫਿਰ ਘੱਟੋ ਘੱਟ ਐਸਾ ਤੇ ਹੁੰਦਾ ਨਾ ਕਿ ਪੰਜ ਪੌੜੀਆਂ ਦਾ ਪਾਠ ਆਪਾਂ ਕਰੀਏ, ਤੇ ਇਹ ਚੌਥੀ ਪੌੜੀ ਏ ਜਿਹਦੇ ਵਿੱਚ ਗੁਰੂ ਸਾਹਿਬ ਸਾਨੂੰ ਦੱਸ ਰਹੇ ਨੇ ਕਿ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ, ਫੇਰ ਕਹਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਜਗਿਆਸੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛਦਾ ਹੈ ਕਿ ਐ ਗੁਰੂ ਨਾਨਕ ਸਾਹਿਬ ਪਿਤਾ, ਮੈਨੂੰ ਇਹ ਦੱਸੋ ਮੈਂ ਕਿਹੜੀ ਐਸੀ ਭੇਟਾ ਆਪ ਦੇ ਚਰਨਾਂ ਦੇ ਵਿੱਚ ਰੱਖਾਂ ਜਿਹਦੇ ਨਾਲ ਫਿਰ ਤੁਸੀਂ ਬਖਸ਼ਿਸ਼ ਕਰੋ ਤੇ ਮੈਨੂੰ ਰੱਬ ਜੀ ਦਾ ਘਰ ਦਿਖਾਈ ਪਵੇ, ਮੈਂ ਰੱਬ ਜੀ ਦੇ ਦਰਸ਼ਨ ਦੀਦਾਰ ਕਰਾਂ। ਫੇਰ ਕਹਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੋਹ ਕਹਿ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਐ ਮੇਰੇ ਸਤਿਗੁਰਾ, ਮੈਨੂੰ ਇਹ ਵੀ ਦੱਸਣਾ ਕਰ ਮੈਂ ਆਪਣੇ ਮੁਖ ਤੋਂ ਕਿਹੜੇ ਬੋਲ ਬੋਲਾਂ ਜਿਹੜੇ ਬੋਲਾਂ ਨੂੰ ਸੁਣ ਕੇ ਉਹ ਅਕਾਲ ਪੁਰਖ ਪਰਮਾਤਮਾ ਮੇਰੇ ਨਾਲ ਪਿਆਰ ਕਰੇ। ਤੇ ਫਿਰ ਅੱਗੋਂ ਗੁਰੂ ਸਾਹਿਬ ਕੀ ਆਖਦੇ ਨੇ ਕਿ ਐ ਸ਼ਰਨ ਵਿੱਚ ਆਉਣ ਵਾਲੇ ਜਗਿਆਸੂ, ਜੇ ਤੂੰ ਕੋਈ ਭੇਟਾ ਰੱਖਣਾ ਚਾਹੁੰਦਾ ਤੇ ਇਹ ਭੇਟਾ ਰੱਖ ਕਿ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਹ ਭੇਟਾ ਤੂੰ ਗੁਰੂ ਦਰਬਾਰ ਵਿੱਚ ਰੱਖਣਾ ਕਰ ਕਿ ਤੇਰੇ ਜੀਵਨ ਵਿੱਚ ਸਭ ਤੋਂ ਕੀਮਤੀ ਸਮਾਂ ਜੋ ਅੰਮ੍ਰਿਤ ਵੇਲੇ ਦਾ ਹੈ, ਅੰਮ੍ਰਿਤ ਵੇਲੇ ਉੱਠ ਤੇ ਇਹ ਅੰਮ੍ਰਿਤ ਵੇਲੇ ਦਾ ਸਮਾਂ ਗੁਰੂ ਦਰਬਾਰ ਵਿੱਚ ਭੇਟਾ ਵਜੋਂ ਰੱਖ। ਜਦੋਂ ਅੰਮ੍ਰਿਤ ਵੇਲਾ ਰੱਖੇਗਾ ਉਸ ਵਕਤ ਫਿਰ ਮੈਂ ਤੈਨੂੰ ਆਖਾਂਗਾ ਮੁਖ ਤੋਂ ਉਚਾਰਨ ਕਰ ਵਾਹਿਗੁਰੂ, ਉਚਾਰਨ ਕਰ ਵਾਹਿਗੁਰੂ। ਸਾਚ ਨਾਏ ਪਰਮੇਸ਼ਵਰ ਜੀ ਦਾ ਸੱਚਾ ਨਾਮ ਉਚਾਰਨ ਕਰ, ਵਡਿਆਈ ਵਿਚਾਰ, ਉਹਦੀ ਵਡਿਆਈ ਨੂੰ ਵਿਚਾਰਨਾ ਕਰ। ਤੇ ਫਿਰ ਉਹ ਪਰਮੇਸ਼ਵਰ ਕੀ ਕਰੇਗਾ? ਕਰਮੀ ਆਵੇ ਕਪੜਾ, ਤੇਰੇ ਕੀਤੇ ਹੋਏ ਸਰੀਰਕ ਕਰਮਾਂ ਦੇ ਦੁਆਰਾ ਤੈਨੂੰ ਸਰੀਰ ਦਾ ਕੱਪੜਾ ਮਿਲੇਗਾ। ਪਰ ਜੇ ਦਿਨ ਉਹ ਪਰਮੇਸ਼ਵਰ ਤੇਰੇ ਤੇ ਨਜ਼ਰ ਕਰੇਗਾ, ਉਹਦੀ ਨਜ਼ਰ ਦੇ ਹੇਠ ਤੂੰ ਆਏਗਾ ਤੇ